DK boutique ਵਿੱਚ welcome ਜੀ ਤੁਹਾਡਾ। ਅੱਜ ਤੁਹਾਨੂੰ ਆਪਾਂ ਗੁੱਡੀ ਕੱਟ ਜਿਹੜੀ ਸਲਵਾਰ ਹੈਗੀ ਉਹਦੀ ਕਟਿੰਗ ਤੇ ਸਟਿਚਿੰਗ ਦੋਨੋਂ ਦੱਸਾਂਗੇ ਵੀ ਆਪਾਂ ਕਿਵੇਂ ਕਰਦੇ ਆਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਦੱਸਾਂਗੇ। ਇਹਦੇ ਲਈ ਪਹਿਲਾਂ ਆਪਾਂ ਨਾ ਜਿਹੜਾ ਐਕਸਟਰਾ ਕੱਪੜਾ, ਜਿੰਨੀ ਆਪਣੀ ਯਾਨੀ ਕਿ ਆਪਣੀ ਲੰਬਾਈ ਹੈਗੀ ਸਲਵਾਰ ਦੀ 36 ਇੰਚ, 36 ਇੰਚ ਤਿਆਰ ਹੈਗੀ ਤੇ ਆਪਾਂ ਨਾ 40 ਇੰਚ ਰੱਖਾਂਗੇ ਇਹਨੂੰ। ਲੰਬਾਈ ਇਹਦੀ 40 ਇੰਚ ਰੱਖਾਂਗੇ, 4 ਇੰਚ ਉੱਪਰ ਐਕਸਟਰਾ ਰੱਖਾਂਗੇ ਕੱਪੜਾ ਤੇ ਯਾਨੀ ਕਿ 36 ਇੰਚ ਦੀ ਆਪਾਂ ਕਟਾਈ ਕਰਾਂਗੇ ਤੇ 3 ਇੰਚ ਆਪਾਂ ਯਾਨੀ ਕਿ ਜਿਹੜੀ ਉੱਪਰ ਆਪਾਂ ਇਲਾਸਟਿਕ ਪਾਵਾਂਗੇ ਉਹਦੇ ਲਈ ਉਹ ਬੈਲਟ ਵਾਲਾ ਕੱਪੜਾ ਲਵਾਂਗੇ, ਯਾਨੀ ਕਿ 3 ਇੰਚ। ਤੇ ਪਹਿਲਾਂ ਆਪਾਂ ਨਾ 40-40 ਇੰਚ ਦਾ ਇਸ ਤਰ੍ਹਾਂ ਮਿਣ ਲਾਂਗੇ ਸਾਰਾ ਕੱਪੜਾ। ਇਹ ਆਪਾਂ ਦੋ ਡਬਲ ਤਹਿ ਦੇ ਵਿੱਚ ਫੋਲਡ ਕੀਤਾ ਹੋਇਆ ਹੈਗਾ। ਆ ਦੇਖੋ ਇਸ ਤਰ੍ਹਾਂ ਜੀ, ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਡਬਲ ਤਹਿ ਦੇ ਵਿੱਚ ਆਪਾਂ ਨੇ ਇਹਨੂੰ ਫੋਲਡ ਕੀਤਾ ਹੋਇਆ ਕੱਪੜੇ ਨੂੰ। ਤੇ ਪਹਿਲਾਂ ਆਪਾਂ ਲੰਬਾਈ ਉਹ ਕਰਾਂਗੇ, 4 ਇੰਚ ਉੱਪਰੋਂ ਲਾਵਾਂਗੇ, ਜਿਹੜਾ ਆਪਾਂ ਐਕਸਟਰਾ 4 ਇੰਚ ਲੈਣਾ, ਵਿੱਚ ਕੋਈ 2.5 ਇੰਚ ਵੀ ਲੈਂਦਾ, ਕੋਈ 1.5 ਇੰਚ ਵੀ ਲੈਂਦਾ, ਕੋਈ 2 ਇੰਚ ਲੈਂਦਾ, ਆਪਾਂ 4 ਇੰਚ ਲਵਾਂਗੇ ਉੱਪਰ। 4 ਇੰਚ ਲੈ ਕੇ ਕੱਪੜੇ ਨੂੰ, ਐਕਸਟਰਾ ਕੱਪੜਾ 4 ਇੰਚ ਲੈ ਕੇ ਨੀਚੇ ਹੁਣ ਆਪਾਂ ਨਾ ਲੰਬਾਈ ਮਿਣਾਂਗੇ। ਲੰਬਾਈ ਆਪਾਂ ਰੱਖਾਂਗੇ 36 ਇੰਚ। 36 ਇੰਚ ਰੱਖ ਕੇ ਤੇ ਉਸ ਤੋਂ ਬਾਅਦ ਆਪਾਂ 8 ਇੰਚ ਦਾ ਪੌਂਚੇ ਤੇ ਨਿਸ਼ਾਨ ਲਾਵਾਂਗੇ। ਇਹ ਆਪਾਂ 2 ਇੰਚ ਯਾਨੀ ਕਿ ਜਿਹੜਾ ਪੌਂਚੇ ਤੇ ਯਾਨੀ ਕਿ ਨੀਚੋਂ ਫੋਲਡ ਕਰਨਾ, ਉਹ ਵੀ ਆਪਾਂ ਵਿੱਚ ਹੀ ਕੱਪੜਾ ਲਵਾਂਗੇ। ਇਸ ਤਰ੍ਹਾਂ ਇਹਨੂੰ ਕੱਟ ਕੇ ਅਲੱਗ ਕਰ ਲੈਂਦੇ ਹਾਂ। ਇਹ ਆਪਣੀ ਸਲਵਾਰ ਵਾਲਾ ਕੱਪੜਾ ਰਹਿ ਗਿਆ। ਤੇ ਇਸ ਤਰ੍ਹਾਂ ਆਪਾਂ ਨਾ ਜਦੋਂ ਨੀਚੇ 2 ਇੰਚ ਆਪਾਂ ਜਿਹੜਾ ਪੌਂਚਾ ਆਪਾਂ ਜਿਵੇਂ ਆਪਣੀ ਆਮ ਸਲਵਾਰ ਦਾ ਪੌਂਚਾ ਬਣਾਉਂਦੇ ਹਾਂ, ਪੌਂਚਾ ਆਪਾਂ ਉੱਦਾਂ ਹੀ ਬਣਾਵਾਂਗੇ ਇਹਦਾ। ਤੇ ਇੱਥੋਂ ਲਾਵਾਂਗੇ ਆਪਾਂ ਝੋਲੀ ਦਾ ਨਿਸ਼ਾਨ। ਝੋਲੀ ਆਪਾਂ ਇਹਦੀ ਰੱਖਾਂਗੇ 12 ਇੰਚ ਤੇ ਨੀਚੇ ਆਪਾਂ 8 ਇੰਚ ਉਹ ਲਾਇਆ ਹੈਗਾ ਮੂਹਰੀ ਦਾ, ਇਹਦੇ ਨਾਲ ਮਿਲਾ ਲਾਂਗੇ ਇਹਨੂੰ ਨਿਸ਼ਾਨ ਨੂੰ। ਬਹੁਤ ਹੀ ਸੌਖੇ ਤਰੀਕੇ ਨਾਲ ਜਿਵੇਂ ਆਪਾਂ ਆਮ ਪਲਾਜੋ ਕੱਟਦੇ ਹਾਂ। ਹੁਣ ਜਿਹੜੀ ਆਹ ਵਾਲੀ ਕਾਟ ਆਪਾਂ ਨਾ ਇਸ ਤਰ੍ਹਾਂ ਪਾ ਲਾਂਗੇ, ਯਾਨੀ ਕਿ ਜਿਹੜਾ ਆਪਣਾ ਨੀਚੇ ਜਿਹੜੀ ਵਿਚਕਾਰ ਵਾਲੀ ਸੀਨ ਹੈ, ਇਹ ਕਾਟ ਪਾਉਣ ਦੇ ਨਾਲ ਵਿਚਕਾਰ ਵਾਲੀ ਸੀਨ ਤੇ ਬਿਲਕੁਲ ਵੀ ਖਿੱਚ ਨਹੀਂ ਪੈਂਦੀ ਹੈਗੀ ਗੀ। ਤੇ ਹੁਣ ਆਪਾਂ ਕਰ ਦਾਂਗੇ ਇਹਦੀ ਕਟਿੰਗ। ਜਿਹੜੀ ਬੰਦ ਵਾਲੀ ਸਾਈਡ ਆ, ਉਹ ਜਿਸ ਸਾਈਡ ਆਪਾਂ ਬੰਦ ਵਾਲੀ ਸਾਈਡ ਦੂਸਰੀ ਸਾਈਡ ਹੈਗੀ ਤੇ ਇੱਧਰ ਆਪਾਂ ਖੁੱਲ੍ਹਾ ਆਪਾਂ ਸਾਈਡ ਰੱਖੀ ਹੈ ਵੀ ਜਿਸ ਸਾਈਡ ਆਪਾਂ ਪੌਂਚਾ ਰੱਖਿਆ ਹੈਗਾ ਉਸ ਸਾਈਡ ਆਪਾਂ ਯਾਨੀ ਕਿ ਬੰਦ ਰੱਖੀ ਹੈਗੀ ਸਲਵਾਰ ਵਾਲਾ ਕੱਪੜਾ ਤੇ ਇੱਧਰ ਨੂੰ ਫੋਲਡ ਕੀਤਾ ਜੀ। ਤੇ ਹੁਣ ਤੁਹਾਨੂੰ ਆਪਾਂ ਇਹਦੀ ਕਟਿੰਗ ਸੌਰੀ ਸਟਿਚਿੰਗ ਕਰਕੇ ਦਿਖਾਉਣੀ ਹੈਗੀ। ਆਪਾਂ ਮਸ਼ੀਨ ਤੇ ਚੱਲਦੇ ਹਾਂ।
ਤੇ ਆਹ ਦੇਖੋ ਜੀ, ਪਹਿਲਾਂ ਆਪਾਂ ਨਾ ਇਹਦੀ ਜਿਹੜੀਆਂ ਵਿਚਕਾਰ ਵਾਲੀਆਂ ਸੀਨਾਂ ਨੇ, ਪਹਿਲਾਂ ਆਪਾਂ ਲਾ ਲਾਂਗੇ ਕੱਟ। ਜਿਹੜਾ ਵਿਚਕਾਰ ਆਪਾਂ ਤੁਹਾਨੂੰ ਦੱਸਿਆ ਸੀ ਫੋਲਡ ਕਰਕੇ ਕੱਪੜਾ ਇਸ ਤਰ੍ਹਾਂ ਲਿਆ ਵਾ, ਤੇ ਦੋਨਾਂ ਪੀਸਾਂ ਤੇ ਕੱਟ ਲਾ ਲਾਂਗੇ ਕੱਟ। ਕੱਟ ਲਾ ਕੇ ਤੇ ਫਿਰ ਨਾ ਆਪਾਂ ਇਹਨੂੰ ਖੋਲ੍ਹ ਲਾਂਗੇ ਇਸ ਤਰ੍ਹਾਂ। ਖੋਲ੍ਹ ਕੇ ਤੇ ਦੋਨਾਂ ਪੀਸਾਂ ਨੂੰ ਇਸ ਤਰ੍ਹਾਂ ਕਰਕੇ ਤੇ ਇਹਨਾਂ ਨੂੰ ਨਾ ਆਪਾਂ ਵਿਚਕਾਰ ਵਾਲੀ ਜਿਹੜੀ ਝੋਲੀ ਵਾਲੀ ਸੀਨ ਹੈ, ਪਹਿਲਾਂ ਆਪਾਂ ਉਹ ਲਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਰੱਖ ਕੇ ਆਪਾਂ ਝੋਲੀ ਵਾਲੀ ਸੀਨ ਲਾ ਲੈਂਦੇ ਹਾਂ ਦੋਨੋਂ ਸਾਈਡ ਹੀ। ਤੇ ਹੁਣ ਝੋਲੀ ਵਾਲੀਆਂ ਦੋਨੋਂ ਸਾਈਡ ਦੀ ਸੀਨ ਲਾ ਲਈਆਂ। ਹੁਣ ਨਾ ਆਪਾਂ ਇੱਧਰੋਂ ਵੀ 5 ਇੰਚ ਲਵਾਂਗੇ, ਜਿਹੜਾ ਵਿਚਕਾਰ ਉਹ ਝੋਲੀ ਵਾਲਾ ਕੱਪੜਾ, ਉੱਧਰੋਂ ਵੀ ਦੂਸਰੀ ਸਾਈਡ ਵੀ ਆਪਾਂ 5 ਇੰਚ ਲਵਾਂਗੇ। ਜਿਹੜਾ ਵਿਚਕਾਰ ਕੱਟ ਲਾਇਆ ਹੈਗਾ ਉਹਦੇ ਤੱਕ ਆਪਾਂ ਨਾ 3-3 ਇੰਚ ਦੇ ਇਸ ਤਰ੍ਹਾਂ 3-3 ਇੰਚ ਦੇ ਨਾ ਨਿਸ਼ਾਨ ਲਾ ਲਾਂਗੇ ਦੋਨੋਂ ਸਾਈਡ ਹੀ। ਇੱਧਰ ਵੀ ਲਾ ਲਏ ਤੇ ਆਪਾਂ ਇਸ ਸਾਈਡ ਵੀ ਲਾ ਲੈਂਦੇ ਹਾਂ। 3-3 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਂਦੇ ਹਾਂ। ਇਹ 3-3 ਇੰਚ ਤੇ ਆਪਾਂ ਯਾਨੀ ਕਿ ਵਲ ਪਾਵਾਂਗੇ। ਕਿਸੇ ਦੇ 4 ਵਲ ਵੀ ਪੈ ਜਾਂਦੇ ਆ, ਕਿਸੇ ਦੇ 5 ਵਲ ਵੀ ਪੈ ਜਾਂਦੇ ਆ। ਆਪਾਂ ਇਹ 3-3 ਇੰਚ ਦੇ 4 ਵਲ ਪਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਰੱਖ ਲਾਂਗੇ ਇਹਦੇ ਉੱਪਰ। ਇੱਕ ਵਾਰੀ ਫਿਰ ਤੋਂ ਇਸ ਤਰ੍ਹਾਂ ਰੱਖ ਲਾਂਗੇ। ਇਹ ਆਪਾਂ ਜਿਹੜੇ ਵਲ ਪਾਉਣੇ ਆ, ਇਹ ਆਪਾਂ ਫਰੰਟ ਵਾਲੇ ਪਾਸੇ ਪਾਉਣੇ ਆ, ਜਿਹੜਾ ਆਪਾਂ ਫਰੰਟ ਤੇ ਅੱਗੇ ਉਹ ਕਰਾਂਗੇ ਸਲਵਾਰ ਦੇ। ਤੇ ਇਸ ਤਰ੍ਹਾਂ ਰੱਖ ਕੇ ਨਾ ਇਹ ਆਪਾਂ 4 ਵਲ ਪਾਏ ਹੈਗੇ। ਕੋਈ 4 ਵਲ ਵੀ ਪਾ ਲੈਂਦਾ, ਕੋਈ 5 ਵਲ ਵੀ ਪਾ ਲੈਂਦਾ। ਤੁਸੀਂ ਆਪਣੇ ਕੱਪੜੇ ਦਾ ਹਿਸਾਬ ਲਾ ਲੈਣਾ, ਆਪਣੀ ਫੇਰ ਦਾ, ਯਾਨੀ ਕਿ ਜਿਹੜਾ ਉੱਪਰਲੀ ਆਪਣੀ ਹਿੱਪ ਹੁੰਦੀ ਹੈ ਉਹਦੇ ਹਿਸਾਬ ਦੇ ਨਾਲ। ਤੇ ਹੁਣ ਇਹਨਾਂ ਨੂੰ ਨਾ ਚਾਰਾਂ ਵਲਾਂ ਨੂੰ ਆਪਾਂ ਇਸ ਤਰ੍ਹਾਂ ਇਕੱਠੇ ਕਰ ਲਾਂਗੇ। ਇਹ 4 ਵਲ ਪਾ ਲਏ ਜੀ ਇਸ ਤਰ੍ਹਾਂ। ਤੇ ਇਹਦੇ ਨਾਲ ਆਪਾਂ 3 ਇੰਚ ਤੱਕ ਇਸ ਤਰ੍ਹਾਂ ਸਿੱਧੀ ਸੀਨ ਲਾਵਾਂਗੇ ਇਕੱਠੇ ਕਰਕੇ। 3 ਇੰਚ ਤੱਕ ਸਿੱਧੀ ਸੀਨ ਲਾ ਲਾਂਗੇ। ਆਪਾਂ ਨਿਸ਼ਾਨ ਪਹਿਲਾਂ ਨਹੀਂ ਸੀ ਲਾਇਆ, ਇਸ ਤਰ੍ਹਾਂ ਹੀ ਮਿਣ ਲਿਆ। ਤੇ ਹੁਣ ਜਿਹੜਾ ਆਪਣਾ ਅੱਗੇ ਵਾਲਾ ਪੰਜਵਾਂ ਵਲ ਹੈ, ਉਹਦੇ ਉੱਪਰ ਇਹਨਾਂ ਚਾਰਾਂ ਵਲਾਂ ਨੂੰ ਇਸ ਤਰ੍ਹਾਂ ਫੇਰ ਤੋਂ ਫੋਲਡ ਕਰ ਇਸ ਤਰ੍ਹਾਂ ਰੱਖ ਲਾਂਗੇ ਉੱਪਰ ਰੱਖ ਕੇ, ਤੇ ਇਹਦੇ ਸੀਨ ਆਪਾਂ ਇੱਕ ਵਾਰੀ ਫਿਰ ਤੋਂ ਲਾ ਲਾਂਗੇ ਇਸ ਤਰ੍ਹਾਂ ਐ ਮੋੜ ਕੇ ਜੀ।
ਤੇ ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ, ਜਿਹੜੇ ਇੱਧਰਲੀ ਸਾਈਡ ਆਪਾਂ ਨਿਸ਼ਾਨ ਲਾਏ ਆ 3-3 ਇੰਚ ਤੇ, ਇੱਕ 5 ਇੰਚ ਤੇ ਪਹਿਲਾਂ ਨਿਸ਼ਾਨ ਲਾਇਆ, ਤੇ ਯਾਨੀ ਕਿ ਵਿਚਕਾਰ ਆਪਣੇ 10 ਇੰਚ ਕੱਪੜਾ ਹੋ ਗਿਆ। ਤੇ ਹੁਣ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਜਿਵੇਂ ਆਪਾਂ ਉੱਧਰ ਪਾਏ ਬਲ, ਇਸ ਤਰ੍ਹਾਂ ਹੀ ਪਾ ਲੈਂਦੇ ਇੱਧਰ ਵੀ। ਤੇ ਉਹ ਬਲ ਪਾ ਲਏ ਜੀ। ਹੁਣ ਆਪਾਂ ਨਾ 3 ਇੰਚ ਦੀ ਪੱਟੀ ਲਈ ਹੈਗੀ, ਇਹਦੇ ਆਪਾਂ ਪਾਵਾਂਗੇ ਉੱਪਰ ਨਾ ਲਾਸਟਿਕ ਪਾਵਾਂਗੇ। 3 ਇੰਚ ਦੀ ਇਸ ਤਰ੍ਹਾਂ ਪੱਟੀ ਲੈ ਕੇ ਜੀ, ਇਹ ਆਪਾਂ ਜਿਹੜੀ ਆਪਣਾ ਉੱਪਰਲਾ ਘੇਰਾ ਗਾ ਉਹਨੂੰ ਆਪਾਂ ਮਿਣ ਲਿਆ ਸੀਗਾ, ਆਪਣੀ ਜਿੰਨੀ ਯਾਨੀ ਕਿ ਉੱਪਰਲੀ ਉਹ ਹੁੰਦੀ ਹਿੱਪ ਹੁੰਦੀ ਹੈ, ਉਹਦੇ ਹਿਸਾਬ ਦੇ ਨਾਲ ਮਿਣ ਕੇ ਤੇ ਉੱਪਰ ਰੱਖ ਕੇ ਤੇ ਇਸ ਤਰ੍ਹਾਂ ਇਹਨਾਂ ਨੂੰ ਪਹਿਲਾਂ ਆਪਾਂ ਇਕੱਲੀ ਇਹਨੂੰ ਪੱਟੀ ਨੂੰ ਇਹਦੇ ਟਾਣਾ ਅਟੈਚ ਕਰ ਲਾਂਗੇ, ਫਿਰ ਆਪਾਂ ਇਹਦੇ ਵਿੱਚ ਪਾ ਲਾਂਗੇ ਲਾਸਟਿਕ। ਇਹ 3 ਇੰਚ ਦੀ ਲਈ ਹੈ ਆਪਾਂ, 1.25 ਇੰਚ ਦੀ ਯਾਨੀ ਕਿ ਲਾਸਟਿਕ ਜਿਹੜੀ ਹੈਗੀ ਉਹ ਆਪਣੀ 1.25 ਇੰਚ ਦੀ ਹੈ। 1.25 ਇੰਚ ਚੌੜੀ ਲਾਸਟਿਕ ਹੈ ਆਪਣੇ ਕੋਲੇ, ਅੱਧਾ ਅੱਧਾ ਇੰਚ ਤਾਂ ਆਪਣਾ ਇਹਦੇ ਵਿੱਚ ਆ ਜਾਊਗਾ ਤੇ ਆਪਾਂ 1.25 ਇੰਚ ਦੇ ਵਿੱਚ ਲਾਸਟਿਕ ਪਾ ਲਾਂਗੇ। ਇਸ ਤਰ੍ਹਾਂ ਹੀ ਸਾਰੇ ਯਾਨੀ ਕਿ ਇਹਦੇ ਦੇ ਚਾਰੇ ਪਾਸੇ ਪੱਟੀ ਨੂੰ ਆਪਾਂ ਅਟੈਚ ਕਰ ਲੈਂਦੇ ਹਾਂ। ਪਹਿਲਾਂ ਅਲੱਗ ਤੋਂ ਲਾਈ ਆਪਾਂ, ਜਿਵੇਂ ਆਪਾਂ ਬੈਲਟ ਲਾਉਣੀ ਆ, ਬੈਲਟ ਯਾਨੀ ਕਿ ਆਪਾਂ ਇਹ 3 ਇੰਚ ਦੀ ਪੱਟੀ ਲਾਈ ਹੈ, ਇਹ 'ਚ ਲਾਸਟਿਕ ਹੀ ਪਾਵਾਂਗੇ। ਬੈਲਟ ਯਾਨੀ ਕਿ ਬੈਲਟ ਜਿਹੜੀ ਆਪਾਂ ਉੱਪਰਲੀ ਲਾਉਣੀ ਹੈ, ਜ਼ਿਆਦਾ ਚੌੜੀ ਨਹੀਂ ਲਾਉਂਦੇ, ਜਿਵੇਂ ਆਪਾਂ ਆਮ ਸਲਵਾਰਾਂ ਦੇ ਉੱਤੇ ਆਪਣਾ 6.5 7 ਇੰਚ ਦੀ ਬੈਲਟ ਲਾਉਣੀ ਹੈ। ਆਹ ਦੇਖੋ ਜੀ, ਹੁਣ ਆਪਾਂ ਇਹਦੇ 'ਤੇ ਲਾ ਲਈ, ਇਹ ਇਸ ਤਰ੍ਹਾਂ ਬਣ ਗਈ ਆਪਣੀ ਸਲਵਾਰ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਲਾਸਟਿਕ। ਲਾਸਟਿਕ ਪਾ ਕੇ ਤੁਹਾਨੂੰ ਆਪਾਂ ਫਿਰ ਦਿਖਾਉਣੀ ਅੱਗੇ। ਇਸ ਤਰ੍ਹਾਂ ਲਾਸਟਿਕ ਪਾ ਕੇ ਆਹ ਲਾਸਟਿਕ ਆਪਾਂ ਪਾ ਲਈ ਜੀ। ਹੁਣ ਆਪਾਂ ਨਾ ਲਾਸਟਿਕ ਦੇ ਉੱਪਰ ਇੱਕ ਹੀ ਸੀਨ ਹੋਰ ਲਾ ਲੈਂਦੇ ਹਾਂ ਇਹਦੇ ਵਿਚਕਾਰ ਰੱਖ ਕੇ, ਇਹਨੂੰ ਖਿੱਚ ਕੇ ਇਸ ਤਰ੍ਹਾਂ। ਨਾਲੇ ਜਦੋਂ ਆਪਾਂ ਇਹ ਲਾਸਟਿਕ ਪਾਉਣੀ ਹੈਗੀ, ਆਪਣੀ ਸਲਵਾਰ ਬਿਲਕੁਲ ਵੀ ਘੁੰਮਦੀ ਨਹੀਂ ਹੈਗੀ, ਕਿਉਂਕਿ ਇੱਕ ਸਾਰ ਯਾਨੀ ਕਿ ਸਾਰਾ ਆਪਣਾ ਉਹ ਆ ਜਾਂਦਾ ਹੈ ਸਾਈਜ਼ ਹਿੱਪ ਦਾ ਵੀ। ਨਾਲੇ ਜਿਹੜੀ ਆਪਾਂ ਮਿਣ ਕੇ ਹਿੱਪ ਨੂੰ ਆਪਾਂ ਮਿਣ ਕੇ ਉਸ ਹਿਸਾਬ ਦੇ ਨਾਲ ਆਪਾਂ ਉੱਪਰਲੀ ਜਿਹੜੀ ਬੈਲਟ ਰੱਖਦੇ ਹਾਂ, ਤੁਸੀਂ ਆਪਦੇ ਹਿਸਾਬ ਦੇ ਨਾਲ ਰੱਖ ਸਕਦੇ ਹੋਗੇ। ਉਹਦੇ ਨਾਲ ਦੋ ਜਾਂ ਜਿਹੜੀ ਹਿੱਪ ਆਪਾਂ ਮਿਣਾਂਗੇ ਆਪਣੀ, ਉਹਦੇ ਨਾਲ 2 ਜਾਂ 3 ਇੰਚ ਕੱਪੜਾ ਵੱਧ ਲੈ ਲਿਓ ਥੋੜ੍ਹਾ ਜਿਹਾ।
ਆ ਦੇਖੋ ਜੀ, ਇਸ ਤਰ੍ਹਾਂ ਹੋਊਗੀ। ਹੁਣ ਆਪਾਂ ਜਿਵੇਂ ਆਪਾਂ ਆਮ ਸਲਵਾਰਾਂ ਦੇ ਪੌਂਚੇ ਬਣਾਉਣੇ ਆ, ਉਵੇਂ ਇਹਦੇ ਵਿੱਚ ਧਰ ਕੇ ਨਾ ਵੀ ਬੁਕਰਮ ਧਰ ਕੇ ਇਹਦੀ ਉਲਟੀ ਸਾਈਡ ਤੇ ਬੁਕਰਮ ਧਰ ਕੇ ਇਸ ਤਰ੍ਹਾਂ ਫੋਲਡ ਕਰ ਲਾਂਗੇ, ਪ੍ਰੈਸ ਕਰ ਲਾਂਗੇ ਤੇ ਇਸ ਤਰ੍ਹਾਂ ਫੋਲਡ ਕਰਕੇ ਤੇ ਆਪਣੇ ਪੌਂਚੇ ਬਣ ਜਾਣਗੇ। ਤੇ ਫਿਰ ਆਪਾਂ ਇਹਨਾਂ ਦੀ ਜਿਹੜੀ ਵਿੱਚ ਵਾਲੀ ਸੀਨ ਹੈ ਉਹ ਲਾ ਲਾਂਗੇ ਇਸ ਤਰ੍ਹਾਂ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵੀ ਵਾਚ ਕਰਨ ਲਈ।